ਚਾ ਲੱਗ ਰਿਹਾ ਔਰ ਲੋਕਾਂ ਨੇ ਕਿਸੇ ਤਰ੍ਹਾਂ ਮਨ ਬਣਾ ਲਿਆ ਕਿ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਝਾੜੂ ਦੀ ਸਰਕਾਰ ਹੈ ਇਹਦੀ ਗੁੰਡਾਗਰਦੀ ਦਾ ਜਵਾਬ ਇਹਦੀ ਧੱਕੇਸ਼ਾਹੀ ਦਾ ਜਵਾਬ ਲੋਕਾਂ ਨੇ ਮੇਰੇ ਸਮਰਥਕਾਂ ਨੇ ਵੋਟਾਂ ਨਹੀਂ ਦੇਣਾ ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਜਿਹੜਾ ਇਹ ਲੋਕ ਜਿਹੜੇ ਨੇ ਕੀ ਕੀ ਦੱਸਿਆ ਨੇ ਸਾਇਲੈਂਟ ਵੋਟਰ ਵੀ ਨੇ ਤੇ ਕਿਉਂ ਪਤਾ ਨਹੀਂ ਲੱਗ ਪਾ ਰਿਹਾ ਕਿ ਇਸ ਵਾਰ ਵੋਟਰ ਕਿੱਧਰ ਜਾ ਜਨਤਾ ਜਨਾਰਦਨ ਸੁਪਰੀਮ ਹੈ ਸਰਕਾਰਾਂ ਬਣਾਉਣ ਵੀ ਜਾਣਦੀ ਹੈ ਤੇ ਲਾਉਣ ਵੀ ਜਾਣਦੀ ਹੈ ਜਨਤਾ ਜਨਾਰਤਨ ਦਾ ਜਿਹੜਾ ਫੈਸਲਾ ਨਾ ਉਹ ਬਹੁਤ ਅੱਛਾ ਫੈਸਲਾ ਕਰਨਗੇ ਔਰ ਕਾਂਗਰਸ ਦੇ ਬੱਤ ਵਿੱਚ ਵੀ ਨਹੀਂ ਵੋਟਰ ਕਿਤਨੇ ਕਿਤੇ ਕੋਈ ਲਾਈਨ ਅਪ ਬਹੁਤ ਜਾਨੀ ਦਿਖ ਰਹੀਆਂ ਕਿਤੇ ਵੀ ਪੂਰਾ ਗੇੜਾ ਮਾਰ ਲਈਏ ਨਹੀਂ ਲੱਗਦਾ ਕਿ ਵੋਟਰ ਨਿਰਾਸ਼ ਆ ਜਿਹੜੀ ਹਾਲੇ ਮਹੀਨੇ ਦੇ ਵਿੱਚ ਵਿੱਚ ਚੋਣ ਆ ਜਾਣੀ ਔਰ ਦੂਜਾ ਦਲ ਬਦਲੀ ਦਾ ਦੌਰ ਨਹੀਂ ਲੱਗਦਾ ਕਿ ਜਾਂ ਫਿਰ ਜਿਹੜੇ ਡਵੈਲਪਮੈਂਟ ਦੇ ਚਾਹੇ ਉਹ ਤੁਹਾਡੇ ਕਾਰਜਕਾਲ ਦੇ ਦੌਰਾਨ ਹੋਣ ਚਾਹੇ ਦੂਜੇ ਹੋਣ ਉਹ ਸਾਰੀ ਆਲ ਓਵਰ ਲੋਕਦਰਗੇ ਤੁਹਾਨੂੰ ਨਿਰਾਸ਼ ਦੀ ਨਜ਼ਰ ਆ ਰਹੀ ਲੋਕ ਪੰਜਾਬ ਸਰਕਾਰ ਦੀ ਜਿਹੜੀ ਨਿਕੰਮੀ ਕਾਰਗੁਜ਼ਾਰੀ ਹੈ ਉਹ ਤੋਂ ਪਰੇਸ਼ਾਨ ਆ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਝਾੜੂ ਦੀ ਸਰਕਾਰ ਨੇ ਗੁੰਡਾਗਰਦੀ ਤੋਂ ਇਲਾਵਾ ਕੋ ਕੁਝ ਨਹੀਂ ਕੀਤਾ ਇਸ ਕਰਕੇ ਲੋਕ ਪਰੇਸ਼ਾਨ ਆ ਇੱਕ ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਕਰਾਉਣੇ ਚਾਹੀਦੇ ਸੀ ਉਹ ਤਾਂ ਇਹ ਸਰਕਾਰ ਕਰਾ ਨਹੀਂ ਸਕੀ ਇਸ ਕਰਕੇ ਲੋਕ ਜਿਹੜੇ ਇਸ ਇਹਨਾਂ ਦੀ ਗੁੰਡਾਗਰਦੀ ਤੋਂ ਇਹਨਾਂ ਦੀ ਤੱਕੀਸ਼ਾਹੀ ਤੋਂ ਪਰੇਸ਼ਾਨ ਹੋ ਕੇ ਅੱਜ ਵੋਟਾਂ ਨਹੀਂ ਜਿਹੜਾ ਜਵਾਬ ਦੇਣਗੇ ਜਿਵੇਂ ਪਿਛਲੇ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਲ ਬਦਲਣ ਨੂੰ ਜਿਹੜਾ ਜਵਾਬ ਦਿੱਤਾ ਸੀ ਸਖਤ ਸਿਖਾਇਆ ਸੀ ਉਸੇ ਤਰ੍ਹਾਂ ਇਸ ਕੋਲ ਮੈਂ ਅਪੀਲ ਕਰੂੰਗੀ ਕਿ ਅਮਨ ਮਾਨ ਦੇ ਨਾਲ ਇਹ ਵੋਟਾਂ ਕਿਉਂਕਿ ਸਾਰੇ ਜਣ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਅਮਨ ਮਾਨ ਦੇ ਨਾਲ ਵੋਟਿੰਗ ਜਿਹੜੀ ਹੋਣੀ ਹੈ ਮੈਂ ਆਪਣੇ ਸੂਝਵਾਨ ਸਮਰਥਕਾਂ ਨੂੰ ਸੂਝਵਾਨ ਜਿਲੰਦਰ ਵੈਸ ਦੇ ਵੋਟਾਂ ਨੂੰ ਅਪੀਲ ਕਰਦੀ ਹਾਂ ਕਿ ਇਹ ਜਿਹੜੀ ਸਰਕਾਰ ਆ ਝਾੜੂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਨੇ ਕੋਸ਼ਿਸ਼ ਕਰਨੀ ਹੈ ਦੰਗੇ ਫਸਾਦ ਕਰਨ ਦੀ ਲੜਾਈਆਂ ਕਰਨ ਦੀ ਔਰ ਮੇਰੀ ਸਾਰੇ ਕਾਂਗਰਸੀ ਪੈਣਾ ਪੜਾਵਾਂ ਨੂੰ ਅਪੀਲ ਹੈ ਕਿ ਤੁਸੀਂ ਆਪਣਾ ਕੰਮ ਕਰਨਾ ਇਹ ਗੁੰਡਾਗਰਦੀ ਵਾਲੇ ਲੋਗ ਹੈ ਇਹਨਾਂ ਇੱਕ ਗੁੰਡੇ ਲੋਗ ਇਹਨਾਂ ਨੇ ਗੁੰਡਾਗਰਦੀ ਕਰਨੀ ਹੈ ਤੇ ਤੁਸੀਂ ਆਪਣਾ ਕੰਮ ਕਰਨਾ ਕੋਈ ਰਿਐਕਟ ਨਹੀਂ ਕਰਨਾ ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਇਹ ਕੰਮ ਜਿਹੜਾ ਨਿਭੜ ਜਵੇ ਹੁਣ ਵੀ ਹੁਣ ਕਾਰ ਪੜੀਗੀ ਲੇਡੀਜ਼ ਨੂੰ ਵੀ ਸ਼ਰਾਬ ਸੀ ਦਾਸ਼ਲ ਸੀ ਤੁਹਾਡੇ ਜਿਵੇਂ ਇਹ ਵੀ ਦੇਖੋ ਡਰੀ ਹੋਈ ਸਰਕਾਰ ਹੈ ਆਪਣੀਆਂ ناکامیਆਂ ਤੋਂ ਡਰੀ ਹੋਈ ਐ ਔਰ ਇਹ ਸਮਝ ਲਿਆ ਕਿ ਲੋਗਾ ਨੇ ਸਾਨੂੰ ਮੂੰਹ ਨਹੀਂ ਲਾਣਾ ਤੇ ਲੋਗ ਇੱਕ ਤਰ੍ਹਾਂ ਦਾ ਫੈਸਲਾ ਕਰਕੇ ਬੈਠੇ ਆ ਇਹਨਾਂ ਨੂੰ ਨਕਾਰ ਦਿੱਤਾ ਇਸ ਕਰਕੇ ਆਪਣੀਆਂ ناکامیਆਂ ਤੋਂ ਡਰੇ ਹੋਏ ਇੱਥੇ ਢੇਰੇ ਲਾ ਕੇ ਬੈਠੇ ਆ ਬਕਲਾਏ ਹੋਏ ਬਕਲਾਹਟ ਦੇ ਵਿੱਚ ਪੁੱਠੇ ਸਿੱਧੇ ਕੰਮ ਕਰਦੇ ਆ ਸਾਰੇ 2 ਨੰਬਰ ਦੇ ਕੰਮ ਇਹਨਾਂ ਨੇ ਕੀਤੇ ਆ ਦੇਖੋ ਤੁਸੀਂ ਇੰਦੀ ਹੁੱਲੜਬਾਜੀ ਇਹਨਾਂ ਨੇ ਮਚਾਈ ਹੋਈ ਐ ਘਰਾਂ 'ਚ ਜਾ ਕੇ ਸੂਟ ਪੈਸਾ ਰਾਸ਼ਨ ਵੰਡਦੇ ਪਏ ਆ ਪਰ ਇਹ ਜਿਹੜੇ ਜਲੰਧਰ ਬੱਸ ਦੇ ਲੋਗ ਆ ਇਹ ਜ਼ਿੰਦਾ ਜ਼ਮੀਰ ਦੇ ਲੋਗ ਆ ਇਹ ਬਿਕਾਊ ਜ਼ਮੀਰਾਨੀ ਇਹਨਾਂ ਦੀ ਹੈ ਵੋਟਾਂ ਰਾਹੀ ਇਹਨਾਂ ਨੂੰ ਜਿਹੜਾ ਜਵਾਬ ਨਹੀਂ ਅੱਜ ਵੀ ਜਿਹੜਾ ਸੱਤੇ ਕੱਲ ਬੀਜਪੀ ਨੇ ਕਿਹਾ ਕਿ ਬਾਰੋਂ ਲੋਕ ਜਿਹੜੇ ਆਏ ਹੋਏ ਆ ਗੁੰਡਾ ਕੱਪ ਵੀ ਲੈ ਕੇ ਆਣੇ ਆ ਕੱਲ ਰਾਜੇ ਨੂੰ ਮੁਰਾਦ ਹੀ ਪਸੰਦ ਹੈ ਕਿ ਗੁੰਡਾ ਕੱਪ ਵੀ ਲੋਕ ਆਏ ਹੋਏ ਆ ਅੱਜ ਕਿਤੇ ਨਾ ਕਿਤੇ ਕੋਈ ਵੀ ਹੰਗਾਮਾਈ ਦੀ ਖਸਾ ਵੀਡੀਓ ਵੀ ਉਹਨੇ ਸਾਹਮਣੇ ਆਈ ਹੈ ਦੇਖੋ ਜੀ ਸ਼ੇਤਲ ਨੰਗਰਾਜ ਜਿਹੜਾ ਲਾਈਵ ਵੀ ਹੋਏ ਨੇ ਉਹ ਕਹਿੰਦੇ ਕਿ ਬਾਹਰੋਂ ਜਿਹੜੇ ਆਮਾ ਵੀ ਪਾਰਟੀ ਦੇ ਲੋਕ ਆਤੇ ਲੋਕਾਂ ਨੂੰ ਜਿਹੜਾ ਤੁਮ ਕਾਹ ਕਿ ਬੋਟਾ ਪਵਾ ਦੇਖੋ ਜੀ ਜਿਹੜੇ ਵੀ ਇਹਨਾਂ ਨੇ ਕੋਈ ਇਦਾਂ ਦੇ ਅਨਸਰ ਇੱਥੇ ਲਿਆਂਦੇ ਉਹ ਜੇ ਕੋਈ ਜਾਨੀ ਮਾਰੀ ਕਿਸੇ ਦਾ ਨੁਕਸਾਨ ਹੁੰਦਾ ਤੇ ਉਹ ਸਰਪੰੰਜਾਬ ਸਰਕਾਰ ਜਿਹੜੀ ਉਹਦੀ ਪੂਰੀ ਜ਼ਿੰਮੇਵਾਰ ਹੋਏਗੀ ਔਰ ਲੋਕ ਜਿਹੜੇ ਆਏ ਪੰਜਾਬ ਸਰਕਾਰ ਨੂੰ ਸਬਕ ਸਿਖਾਉਣਗੇ ਔਰ ਮੈਨੂੰ ਲੱਗਦਾ ਕਿ ਆਹ ਜਿਹੜੀ ਸੀਟ ਜਦੋਂ ਕਾਂਗਰਸ ਨੇ ਹਾਸਲ ਕਰ ਲਈ ਤਾਂ ਵੈਸੇ ਵੀ ਇਹਨਾਂ ਦੀ ਸਰਕਾਰ ਗਈ ਠੀਕ ਹੈ ਕਿ ਕਿਉਂ ਆਖਿਰ ਕਿਹਨਾਂ ਚਾਅ ਤੇ ਪਾਰਟੀ ਤੇ ਬਣਾਇਆ ਗਿਆ ਕਿਆ ਗਿਆ ਸਮਾਰਟ ਸਿਟੀ ਦੇ